ਹੈਲੋ ਬਾਈ ਜੀ, ਹੈਲੋ ਬਾਈ ਜੀ, ਖੋਲ੍ਹਦੇ ਆ ਬਾਰ ਕਿ ਆਵਾਂ ਕੰਧ ਉੱਤੋਂ ਦੀ ਟਪੂਸੀ ਮਾਰ?
ਓਏ ਆ ਗਿਆ ਬਾਈ, ਮੈਂ ਆ ਗਿਆ, ਰੁਕ ਜਾ, ਆ ਗਿਆ।
ਅਜੇ ਕਾਹਨੂੰ ਖੋਲ੍ਹਣਾ ਹੈ? ਉਦੋਂ ਖੋਲ੍ਹਿਓ ਜਦੋਂ ਮੇਰੀ ਕਤੀੜ ਨੇ ਮਰਾਤੀ ਚੰਘਿਆੜ।
ਖੋਲ੍ਹਦੇ ਆ ਸੁਖਵਿੰਦਰਾ ਵੀਰੇ, ਬਾਰ ਖੋਲ੍ਹਦੇ ਆ, ਆ ਗਿਆ।
ਮੈਂ ਤਾਂ ਸੋਚਿਆ ਸੀ ਬਾਈ ਅਮਰੀਕਾ ਚੋਂ ਆਇਆ, ਉਹਨੂੰ ਮਿਲ ਚੱਲ ਗਏ। ਮੈਨੂੰ ਲੱਗਦਾ ਤੇਰੇ ਨਾਲੋਂ ਪਹਿਲਾਂ ਮੈਨੂੰ ਕਤੀੜ ਮਿਲਣ ਨੂੰ ਤਿਆਰ। ਆ ਜਾਓ ਬਾਈ, ਮਸਾਂ ਤੁਸੀਂ ਤਾਂ ਬਾਰ ਖੋਲ੍ਹਣ ਤੇ ਟਾਈਮ ਲਾਤਾ। ਓਏ ਮੈਂ ਤਾਂ ਬਾਈ ਆਇਆ ਅਮਰੀਕਾ ਚੋਂ, ਮੈਨੂੰ ਤਾਂ ਪਤੰਦਰਾ ਇਹ ਤੋਂ ਹੀ ਡਰ ਲੱਗੀ ਜਾਂਦਾ ਸੀ।
ਇਹ ਕੁਛ ਨਹੀਂ ਕਹਿੰਦਾ।
ਚਾਹ ਲੈ ਆਂਦੀ। 15 ਸਾਲਾਂ 'ਚ ਤੁਸੀਂ ਬਲਾ ਬਦਲ ਗਏ ਆ। ਰੰਗ ਤੁਹਾਡਾ ਗੋਰਾ ਹੋਇਆ ਪਿਆ, ਦਾੜ੍ਹੀ ਹੋ ਗਈ ਚਿੱਟੀ। ਮੈਂ ਸੁਣਿਆ ਕਹਿੰਦੇ ਬੰਦੇ ਦੇ ਅਮਰੀਕਾ 'ਚ ਭੋਰਾ ਨਹੀਂ ਪੈਂਦੀ ਮਿੱਟੀ।
ਬਾਈ ਸੁਣੋ, ਮੈਂ ਸੁਣਾਉਣਾ ਇਹਦਾ ਰਾਜ਼।
ਹਾਂ।
ਇਹ ਹਰ ਮਹੀਨੇ ਕਰਾਉਂਦੇ ਆ ਮਸਾਜ।
ਅੱਛਾ। ਅਮਰੀਕਾ ਦੀ ਗੱਲਬਾਤ ਸੁਣਾਓ ਕੋਈ।
ਅਮਰੀਕਾ ਦੀ ਗੱਲ ਇਹਨਾਂ ਦੀ ਮੈਂ ਸੁਣਾਉਣਾ।
ਅੱਛਾ, ਤੁਸੀਂ ਸੁਣਾ ਦਿਓ।
ਇਹਨਾਂ ਚੋਂ ਇਹਦਾ ਇੱਕ ਜਾਂਦਾ ਤੇ ਇੱਕ ਆਉਂਦਾ। ਇਹਦਾ ਇਹ ਤਾਰਿਆਂ ਦੀ ਛਾਵੇਂ ਜਾਂਦੇ ਆ, ਤਾਰਿਆਂ ਦੀ ਛਾਵੇਂ ਆਉਂਦੇ ਆ। ਬੱਚਿਆਂ ਨੂੰ ਤਾਂ ਹਫ਼ਤੇ ਬਾਅਦ ਹੀ ਮੂੰਹ ਦਿਖਾਉਂਦੇ ਆ। ਬਾਈ ਚਾਂਸ ਜੇ ਘਰ ਵਾਲੀ ਰੁੱਸ ਜੇ ਤਾਂ ਫਿਰ ਚੈੱਕ ਦੇ ਕੇ ਮਨਾਉਂਦੇ ਆ।